वर्तमान युग स्वतंत्रतावादी युग है। हर व्यक्ति स्वतंत्र चाहता है। वह एक पिता के अनुशासन में भी नहीं रहना चाहता, एक विद्यार्थी शिक्षक के अनुशासन में नहीं रहना चाहता। वह एक ऐसा अलबेला तेरा पंथ नाम का संप्रदाय है। तेरा पंथ का मतलब है, हे प्रभु, ये तेरा पंथ है, हम तो उस पर चलने वाले राही हैं। ऐसा तेरा पंथ हर व्यक्ति का मेरा पंथ बन जाए। यहाँ एक नेतृत्व होता है, एक नेतृत्व में चलना यह आज के युग का बहुत बड़ा आश्चर्य कहलाता है। उस आश्चर्य के रूप में जिनके निर्देशन में 750 साधु साध्वियां उनकी एक आज्ञा को सिरोधार्य करके चलते हैं, उनके अनुशासन में चलते हैं। इसीलिए यह आज तेरा पंथ धर्म संघ, जो जैन संप्रदाय का एक छोटा संप्रदाय के रूप में होने के बावजूद भी आज पूरे जैन संप्रदाय का पर्याय बन गया है और यह मानव या विश्व मानव को भी प्रेरणा देने वाला बन गया है, जन कल्याणी बन गया है। गुरुदेव श्री तुलसी ने अणुव्रत के माध्यम से हर मानव को सही रूप में मानवता कैसे भीतर प्रवेश कर सकती है, उसके गुर सिखाए थे और उन्होंने कहा, नया मानव नया विश्व की तभी परिकल्पना साकार हो सकती है कि हर मानव के भीतर में नैतिकता, प्रामाणिकता, ईमानदारी, सत्य, अहिंसा, प्रेम, सौहार्द की भावना जागृत हो। इसीलिए यह एक मर्यादा महोत्सव जो तेरा पंथ धर्म संघ में हर साल आचार्यों के सन्निधि में मनाया जाता है और पूरे समाज, विश्व और राष्ट्र को भी यही संदेश देता है कि हर व्यक्ति अपनी मर्यादा में चले, ताकि भारत का नक्शा बदल जाए, स्वर्णिम भारत के रूप में आज भी सबके लिए वो प्रेरणा स्रोत बन सकता है।
ਨਾਭਾ ਦੇ ਵਿੱਚ ਹਨੂਮਾਨ ਮੰਦਿਰ ਦੇ ਵਿੱਚ 160ਵਾਂ ਮਰਿਆਦਾ ਮਹੋਤਸਵ ਜਿਹੜਾ ਮਨਾਇਆ ਗਿਆ, ਜਿਹਦੇ ਵਿੱਚ ਆਚਾਰਿਆ ਗੁਰੂ ਪਹੁੰਚੇ ਨੇ, ਜਿਹੜੇ ਪੂਰੇ ਦੇਸ਼ ਦਾ ਕੰਨਿਆ ਕੁਮਾਰੀ ਤੋਂ ਲੈ ਕੇ ਜਿਹੜਾ ਜੀ ਹਿਮਾਲਿਆ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੈਦਲ ਸਫ਼ਰ ਕਰਦੇ ਨੇ, ਨਾਭਾ ਦੇ ਵਿੱਚ ਪਹੁੰਚੇ ਨੇ ਔਰ ਬੜਾ ਅੱਛਾ ਲੱਗਿਆ। ਬੜੀਆਂ ਅਧਿਆਤਮਿਕ ਗੱਲਾਂ ਕੀਤੀਆਂ ਨੇ ਜੀ, ਜ਼ਿੰਦਗੀ ਨੂੰ ਕਿਵੇਂ ਜਿਉਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਡਿਸਪਲਿਨ ਦੀ ਕਿੱਡੀ ਕੁ ਇੰਪੋਰਟੈਂਸ ਆ, ਜੀਵਨ ਦੇ ਵਿੱਚ ਮਰਿਆਦਾ ਦੀ ਕਿੱਡੀ ਕੁ ਜਿਹੜੀ ਹੈ ਜੀ ਇੰਪੋਰਟੈਂਸ ਹੈ ਔਰ ਜ਼ਿੰਦਗੀ ਦੇ ਵਿੱਚ ਸਮਰਪਣ ਭਾਵਨਾ ਦੀ ਕਿੱਡੀ ਕੁ ਇੰਪੋਰਟੈਂਸ ਆ, ਉਹ ਹਰ ਚੀਜ਼ ਤੇ ਬੜਾ ਵਿਸਥਾਰਪੂਰਵਕ ਉਹਨਾਂ ਨੇ ਚਾਨਣਾ ਪਾਇਆ ਜੀ। ਬੜਾ ਅੱਛਾ ਲੱਗਿਆ। ਔਰ ਸਾਨੂੰ ਸਭ ਨੂੰ ਹੀ ਮੇਰਾ ਖਿਆਲ ਆ, ਜਿੱਥੇ ਅੱਜ ਅਸੀਂ ਜਿਹੜੀ ਆ ਦੁਨਿਆਵੀ ਜ਼ਿੰਦਗੀ 'ਚ ਗੱਡੀਆਂ, ਕਾਰਾਂ, ਜਹਾਜ਼, ਮੋਟਰਸਾਈਕਲ ਇਹਦੇ ਉੱਤੇ ਸਵਾਰ ਹੋ ਕੇ ਚੱਲਦੇ ਹਾਂ, ਪੈਦਲ ਚੱਲਣਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਗੁਣ ਹੈ ਜੀ। ਪੈਦਲ ਚੱਲਣ ਵਾਲੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸੀਗੇ, ਪੈਦਲ ਹੀ ਚੱਲਦੇ ਸੀ। ਬਾਬਾ ਨਾਨਕ ਨੇ ਪੈਦਲ ਸਾਰੀ ਦੇਖ ਲਓ ਦੁਨੀਆ ਦੇ ਵਿੱਚ ਆਪਣਾ ਪ੍ਰਚਾਰ ਕੀਤਾ, ਸੱਚ ਦਾ ਪ੍ਰਚਾਰ ਕੀਤਾ। ਤੇ ਅਸੀਂ ਵੀ ਪੈਦਲ ਚੱਲੀਏ ਔਰ ਪੈਦਲ ਚੱਲਣ ਨਾਲ ਇਨਸਾਨ ਦੀ ਜ਼ਿੰਦਗੀ 'ਚ ਸਬਰ, ਸੰਤੋਖ ਔਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਰਾਹਗੀਰ ਜਦੋਂ ਮਿਲਦੇ ਆ ਤਾਂ ਉਹ ਤਜਰਬੇ ਦੇ ਵਿੱਚੋਂ ਵੀ ਸਾਨੂੰ ਮਿਲਦੀਆਂ। ਸੋ ਫਾਸਟ ਲਾਈਫ ਤੋਂ ਹਟ ਕੇ ਅਸੀਂ ਸਲੋ ਲਾਈਫ ਦੇ ਵਿੱਚ ਪੈਦਲ ਚੱਲਣ ਦੀ ਆਦਤ ਪਾਈਏ ਤਾਂ ਕਿ ਇਹ ਜ਼ਿੰਦਗੀ ਜਿਹੜੀ ਹੈ ਇਹ ਸਾਡੀ ਡਿਸਪਲਿਨ ਦੇ ਵਿੱਚ ਆ ਸਕੇ, ਜਿਵੇਂ ਪਰਮਾਤਮਾ ਦੇ ਲਾਅ ਐਂਡ ਆਰਡਰ ਕਾਨੂੰਨ ਦੇ ਮੁਤਾਬਕ ਪਰਮਾਤਮਾ ਚਾਹੁੰਦਾ, ਗੁਰੂ ਮਹਾਰਾਜ ਚਾਹੁੰਦੇ ਆ, ਉਸ ਤਰੀਕੇ ਨਾਲ ਸਾਡੀ ਜ਼ਿੰਦਗੀ ਬਤੀਤ ਹੋ ਸਕੇ।
ਅੱਜ ਦਾ ਪ੍ਰੋਗਰਾਮ ਹੈ, ਇਹ ਸਾਡੇ ਧਰਮ ਸੰਘ ਹੈ ਜਿਹੜਾ ਤੇਰਾ ਪੰਥ ਜੈਨ ਸਮਾਜ ਹੈ, ਇਹ ਉਹਦੀ ਇੱਕ ਜਾਨ ਪ੍ਰਾਣ ਦਾ ਪ੍ਰੋਗਰਾਮ ਹੈ, ਕਿਉਂਕਿ ਇਹ ਮਰਿਆਦਾ ਮਹੋਤਸਵ ਹੈ ਵੀ ਜਿਹੜਾ ਸਾਡਾ ਅਨੁਸ਼ਾਸਨ ਹੈ, ਜਿਹੜਾ ਸਾਡੀ ਮਰਿਆਦਾ ਹੈ, ਇਸ ਦਿਨ ਪੂਰੇ ਸੰਸਾਰ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ ਕਿ ਸਾਡਾ ਜਿਹੜਾ ਅਨੁਸ਼ਾਸਿਤ ਧਰਮ ਸੰਘ ਹੈ, 750 ਜੈਨ ਸਾਧੂ ਸਾਧਵੀਆਂ ਇੱਕੋ ਆਚਾਰੀਆ ਦੇ ਉਹਦੇ ਥੱਲੇ ਰਹਿੰਦੀਆਂ ਨੇ। ਇਹਦੇ 'ਚ ਕੋਈ ਗੁਰੂ ਚੇਲਾ ਨਹੀਂ ਹੁੰਦਾ, ਠੀਕ ਹੈ। ਇਹ ਇਸ ਦਿਨ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ। ਸਾਡਾ ਜਿਹੜਾ ਗੁਰੂ ਮਹਾਰਾਜ ਦੇ ਸਾਨਿਧਿ 'ਚ ਮਨਾਇਆ ਜਾ ਰਿਹਾ, ਬੰਬੇ ਮਨਾਇਆ ਜਾ ਰਿਹਾ। ਤੇ ਇਹ ਨਾਭੇ ਦੇ ਵਿੱਚ ਅੱਜ ਸਾਧਵੀ ਜੀ ਆਏ ਹੋਏ ਸੀ, ਉਹਨਾਂ ਦੇ ਸਾਨਿਧਿ 'ਚ ਇੱਥੇ ਬਹੁਤ ਬੜੇ ਸਤਰ ਤੇ ਮਨਾਇਆ ਗਿਆ।